ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਵਲੌਗ 'ਚ। ਤੇ ਬਾਈ ਟੂਲ ਨਵੇਂ ਬਣਾਏ ਆ ਇੱਕ ਦੋ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ। ਤੇ ਇੱਕ ਹੁਣ ਜਿਵੇਂ ਨਾ ਸਾਡੇ ਇੱਧਰ ਲਸਣ ਲੁਸਣ ਪੱਟ ਰਹੇ ਆ, ਲਸਣ ਪਿਆਜ਼, ਤੋ ਉਹਦੇ ਵਾਸਤੇ ਇੱਕ ਟੂਲ ਤਿਆਰ ਕਰਿਆ ਕਟਿੰਗ ਵਾਸਤੇ। ਸਾਡੇ ਇੱਥੇ ਬੰਦੇ ਆ, ਨਾਲੇ ਪਿੰਡ ਹੈ, ਤੇ ਉਹ ਕਾਫੀ ਮਤਲਬ ਜ਼ਿਆਦਾ 10-12 ਕਿੱਲੇ ਲਸਣ ਦਾ ਲਾਉਂਦੇ ਆ। ਤੇ ਉਹਨਾਂ ਦਾਤੀਆਂ ਜਿਹੜੀਆਂ ਹੁੰਦੀਆਂ ਨੇ ਸਾਗ ਚੀਰਨ ਵਾਲੀਆਂ, ਉਹਨਾਂ ਦੇ ਨਾਲ ਉਹ ਕੱਟਦੇ ਸੀਗੇ ਉਹਦੀ ਡੰਡੀਆਂ। ਤੇ ਉਹਨਾਂ ਨੇ ਕੋਈ ਮਸ਼ੀਨ ਦੇਖੀ, ਫਿਰ ਮੇਰੇ ਨਾਲ ਗੱਲ ਕਰੀ ਉਹਨਾਂ ਨੇ ਆ ਕੇ, ਤੇ ਕਹਿੰਦੇ ਬਾਈ ਇਹਦੇ ਨਾਲ ਦੀ ਮਸ਼ੀਨ ਤਿਆਰ ਕਰਦੇ। ਚਲੋ ਫਿਰ ਉਹ ਮਸ਼ੀਨ ਆਪਾਂ ਤਿਆਰ ਕਰਤੀ। ਤੇ ਪੋਰ ਵੀ ਦਿਖਾਉਣੇ ਜਿਹੜਾ ਆਪਾਂ ਬਣਾਇਆ ਸਿੰਗਲ ਪੋਰ, ਥੋੜ੍ਹਾ ਜਿਹਾ ਉਹ ਚੇਂਜ ਕਰੀ ਆ, ਤੇ ਇੱਕ ਡਬਲ ਪੋਰ ਦਾ ਕੰਮ ਵੀ ਚੱਲ ਰਿਹਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਤੇ ਆਹ ਪੋਰ ਤਿਆਰ ਕਰਿਆ ਬਾਈ ਆਪਾਂ ਨੇ, ਜਿਹੜਾ ਤੁਹਾਨੂੰ ਦੱਸਿਆ ਸੀਗਾ। ਤੇ ਇਹ 'ਚ ਥੋੜ੍ਹਾ ਜਿਹਾ ਚੇਂਜ ਕਰਿਆ ਪਹਿਲਾਂ ਵਾਲੇ ਪੋਰ ਨਾਲੋਂ। ਇੱਕ ਤਾਂ ਇਹਦਾ ਪਹੀਆ ਆਪਾਂ ਲੋਹੇ ਦਾ ਬਣਾਤਾ, ਚੱਕੇ ਦੇ ਉੱਪਰ ਲਾਇਆ ਪਹੀਆ। ਤੇ ਜਿਹੜੇ ਸਟੈਂਡ ਸੀਗੇ ਪਿੱਛੇ ਦੋ ਸਟੈਂਡ ਲਾਤੇ ਬੈਕ ਤੇ, ਉਹਦਾ ਦੂਏ ਪੋਰ ਦਾ ਆਪਾਂ ਸਾਈਡ ਤੇ ਸਟੈਂਡ ਲਾਇਆ ਹੋਇਆ ਸੀਗਾ। ਤੇ ਹੈਂਡਲ ਉਹੀ ਆ ਸਾਈਕਲ ਵਾਲਾ ਹੀ। ਤੇ ਟੈਂਕੀ ਥੋੜ੍ਹੀ ਜਿਹੀ ਵੱਡੀ ਕਰਤੀ, ਇਹਨੂੰ ਪੇਂਟ ਪੂੰਟ ਕਰਕੇ ਫਿਰ ਚਲਾ ਕੇ ਵੀ ਵੀਡੀਓ ਪਾਉਂਗੇ ਇਹਦੀ। ਵੈਸੇ ਮੈਨੂੰ ਇੱਕ ਦੋ ਫੋਨ ਆਏ ਇਹਦੇ ਵਾਸਤੇ, ਇੱਕ ਤਾਂ ਮੁਕਤਸਰ ਤੋਂ ਭਾਜੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਸਾਨੂੰ ਚਾਹੀਦਾ। ਤੇ ਇੱਕ ਕੱਲ੍ਹ ਆਇਆ ਸੀਗਾ ਸਰਸੇ ਤੋਂ ਫੋਨ, ਉਹ ਕਹਿੰਦੇ ਵੀ ਸਾਨੂੰ ਵੀ ਮਤਲਬ ਉਹ ਬਣਾ ਕੇ ਭੇਜੋ ਹੋਰ। ਪਰ ਮੈਂ ਜਾਣੀ ਇਹ ਕਰਦਾ ਹੁੰਦਾ, ਪਹਿਲਾਂ ਮੈਂ ਤਸੱਲੀ ਆਪਣੀ ਕਰਦਾ, ਕਿਉਂਕਿ ਇਹ ਚੀਜ਼ ਦੂਰ ਜਾਣੀ ਆ, ਫਿਰ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਆ ਨਾ ਜੀ। ਤੇ ਇਹਨੂੰ ਚਲਾ ਕੇ ਚੈਨ ਚੂਨ ਚੈੱਕ ਕਰਕੇ ਇਹਦੀ ਐਨ ਗਰਾਰੀਆਂ ਸਾਰੀਆਂ, ਤੇ ਫਿਰ ਇਹਦੀ ਵੀਡੀਓ ਪਾਉਂਗੇ, ਫਿਰ ਅਸੀਂ ਉਹਨਾਂ ਨੂੰ ਇਹ ਡਿਲੀਵਰ ਕਰੂੰਗੇ। ਤੇ ਇਹਦੀ ਇੱਕ ਖਾਸੀਅਤ ਆਪਾਂ ਵੀ ਇਹ ਫੋਲਡਿੰਗ ਆ ਸਾਰਾ, ਇਹ ਖੁੱਲ੍ਹ ਜਾਂਦਾ ਆਹ, ਇਹ ਨਟ ਨੁਟ ਸਾਰੇ ਖੁੱਲ੍ਹ ਕੇ ਨਾ ਇਹ ਪੇਟੀ 'ਚ ਪੈਕ ਹੋ ਜਾਣਾ, ਤੇ ਅੱਗੇ ਜਾ ਕੇ ਤੁਸੀਂ ਇਹਨੂੰ ਕੱਸ ਲਓ ਬਸ, ਕੋਈ ਐਡੀ ਗੱਲ ਨਹੀਂ ਹੈਗੀ, ਕਿਉਂਕਿ ਬੜਾ ਪੋਰ ਇੱਦਾਂ ਭੇਜਣਾ ਬੜਾ ਮੁਸ਼ਕਲ ਹੋ ਜਾਂਦਾ। ਬਹੁਤ ਵਧੀਆ ਚੀਜ਼ ਆ, ਤੇ ਇਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਇਹਨੂੰ ਮਾਲ ਵੀ ਹੈਵੀ ਲਾਉਣਾ ਪਿਆ। ਤੇ 1.25 ਇੰਚੀ ਪੈਪ ਲਾਇਆ ਆਪਾਂ ਜੇ। ਤੇ ਇੱਥੇ ਬਾਈ ਆਪਾਂ ਰੂਟੀਨ ਦਾ ਕੰਮ ਕਰਦੇ ਆ ਆਪਣਾ ਸਾਰਾ, ਬਹਿ ਕੇ ਆ ਕਹੀਆਂ ਕੁਹੀਆਂ 'ਚ ਬਾਹੀਆਂ ਪਾਉਣੇ ਆ, ਕਿਉਂਕਿ ਹੁਣ ਕੰਮ ਚੱਲਦਾ ਨਾ, ਰੇਹ ਰੂ ਕੱਢ ਰਹੇ ਆ ਲੋਕ। ਤੇ ਆਹ ਦੋ ਫੌੜੇ ਬਣਵਾਏ ਆ ਭੱਠੇ ਵਾਲਿਆਂ ਨੇ ਲੱਕੜੀ ਦੇ, ਉਹ ਜਿਹੜੇ ਭੱਠੇ ਦੇ ਉੱਪਰ ਕੇਰੀ ਕੂਰੀ ਸੈੱਟ ਕਰਦੇ ਆ, ਉਹਨਾਂ ਦੇ ਬਣਾਏ ਆ ਦੋ ਫੌੜੇ ਲੱਕੜੀ ਦੇ। ਤੇ ਆਹ ਆਪਣਾ ਅੱਡਾ ਇੱਧਰ, ਜਿੱਥੇ ਬਹਿ ਕੇ ਆਪਾਂ ਕੰਮ ਕਰਦੇ ਆ। ਤੇ ਆਹ ਮਸ਼ੀਨ ਬਾਈ ਆਪਾਂ ਬਣਾਈ ਆ ਨਵੀਂ, ਜਿਹੜੀ ਲਸਣ ਪਿਆਜ਼ ਕੱਟਦੀ ਆ। 1 ਇੰਚੀ ਪੈਪ ਦੀ ਆਪਾਂ ਫਰੇਮ ਤਿਆਰ ਕਰੀ ਹੈ ਜੀ ਇਹਦੀ, ਤੇ ਤਕਰੀਬਨ 1.25 ਕੁ ਫੁੱਟ 15 ਇੰਚ ਉੱਚੀ ਆ। ਤੇ ਇਹਨੂੰ ਨੀਚੇ ਆਪਾਂ ਮੋਟਰ ਲਾਤੀ, ਇਹਦੀ ਸਿਲਾਈ ਮਸ਼ੀਨ ਦੀ ਮੋਟਰ ਨਹੀਂ ਹੁੰਦੀ ਕੱਪੜੇ ਸਿਉਣੇ ਵਾਲੀ, ਉਹ ਮੋਟਰ ਲਾਤੀ। ਤੇ ਬਲੇਡ ਲਾਤਾ ਜੀ ਲੋਹਾ ਵੱਢਣੇ ਆਰੀ ਦਾ, ਪੂਰਾ ਮੋਟਾ ਬਲੇਡ ਹੈ, ਮਸ਼ੀਨ ਵਾਲਾ ਬਲੇਡ ਹੈ ਹਾਰਡ। ਤੇ ਇਹ ਬਲੇਡ ਇੱਦਾਂ ਘੁੰਮਦਾ ਮੋਟਰ ਨਾਲ। ਤੇ ਇਹਦੇ ਉੱਤੇ ਇੱਕ ਪਲੇਟ ਲੱਗ ਆਉਣੀ ਆ, ਤੇ ਦੋ ਟੱਕ ਲੱਗੇ ਇਹਨੂੰ, ਇੱਧਰ ਵੀ ਆਹ ਟੱਕ ਲਾਤਾ ਤੇ ਇੱਧਰ ਆਹ ਟੱਕ ਲਾਤਾ। ਇਹ ਦੋਨੇ ਪਾਸੇ ਤੇ ਲਸਣ ਪਊਗਾ। ਆ ਸ਼ਾਮ ਨੂੰ ਅੱਜ ਬਾਈ ਦੇ ਘਰੇ ਜਾਣਾ ਆਪਾਂ ਨੇ, ਉੱਥੇ ਜਾ ਕੇ ਤੁਹਾਨੂੰ ਚਲਾ ਕੇ ਦਿਖਾਉਣੇ ਆ ਫਿਰ। ਤੇ ਆਹ ਇਹਦੇ ਉੱਪਰ ਪਲੇਟ ਲੱਗਣੀ ਆ।
ਇੱਦਾਂ ਇਹਨੇ ਚੱਲਣਾ। ਸਹੀ ਬਣਨੀ ਆ। ਤੇ ਇਹਦੇ ਉੱਪਰ ਆਪਾਂ ਆਹ ਨਟ ਲੱਗ ਜਾਣੇ, ਇੱਦਾਂ ਚਾਰ ਨਟ ਲੱਗ ਜਾਣੇ ਆ ਇੱਦਾਂ ਚਾਰੇ ਪਾਸੇ। ਤੇ ਇਹਦੇ ਵਿੱਚ ਫਿਰ ਬਲੇਡ ਚੱਲਣੀ ਦੋਨੇ ਪਾਸੇ। ਤੇ ਲਸਣ ਪਿਆਜ਼ ਜਿਵੇਂ ਡੰਡੀਆਂ ਡੁੰਡੀਆਂ ਜੜ ਹੈ ਕੋਈ ਜ਼ਿਆਦਾ, ਉਹ ਸਭ ਇਹਨਾਂ ਨੇ ਕੱਟ ਦੇਣੀ। ਤੇ ਆਹ ਆਪਣਾ ਡਬਲ ਪੋਰ ਦਾ ਇੱਧਰ ਕੰਮ ਚੱਲ ਰਿਹਾ, ਇਹ ਥੋੜ੍ਹਾ ਜਿਹਾ ਹਾਲੇ ਲੱਗੂਗਾ ਟਾਈਮ। ਇਹ ਨਵੇਂ ਡਿਜ਼ਾਈਨ 'ਚ ਤਿਆਰ ਕਰ ਰਹੇ ਹਾਂ ਆਪਾਂ ਇਹਨੂੰ, ਇਹ ਵੀ ਦੇਖਦੇ ਹਾਂ ਹੁਣ। ਲਓ ਜੀ, ਆਪਾਂ ਆ ਗਏ ਵੀਰ ਉਹਨਾਂ ਦੇ ਪਿੰਡ ਤੇ ਹੁਣ ਲਸਣ ਵੀਰ ਉਹਨਾਂ ਨੇ ਕਾਫੀ ਲਾਇਆ ਵਾ ਤੇ ਇੱਥੇ ਹੁਣ ਮਸ਼ੀਨ ਦਾ ਰਿਵਿਊ ਦੇਣਾ ਤੁਹਾਨੂੰ, ਚਲਾ ਕੇ ਦਿਖਾਉਣੀ ਆ।
ਫਾਇ ਵੜਦੀ ਪੂਰੀ ਬਾਈ। ਹੈਂ।